ਆ ਜਿਹੜੀ ਤੁਸੀਂ ਚੀਜ਼ ਦੇਖ ਰਹੇ ਹੋ, ਇਹ ਲੱਸੀ ਆ। ਤੁਸੀਂ ਕਹੋਗੇ ਲੱਸੀ ਦਾ ਰੰਗ, ਇਹ ਕਿੰਨੀ ਕੁ ਪੁਰਾਣੀ ਹੋ ਚੁੱਕੀ ਭਾਜੀ?
ਇਹ ਹੋ ਗਿਆ ਜੀ ਸਮਝ ਲਾ ਸਾਲ ਤੋਂ ਉੱਤੇ ਦੀ ਆ ਜੀ।
ਸਾਲ ਤੋਂ ਉੱਤੇ ਦੀ ਲੱਸੀ ਆ।
ਹਾਂ, ਡੇਢ ਸਾਲ ਵੀ ਹੋ ਗਿਆ ਹੁਣ ਪਹਿਲਾਂ ਦੇ ਪਾਉਂਦੇ ਵਿੱਚ।
ਰੰਗ ਇਹਦਾ ਕਾਲਾ ਹੋ ਚੁੱਕਾ। ਕਾਲਾ ਕਿੱਦਾਂ ਹੋਇਆ? ਇਹਦੇ ਵਿੱਚ ਪਾਇਆ ਹੋਇਆ ਆ ਲੋਹਾ, ਹਨਾ ਜੀ?
ਹਾਂਜੀ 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 ਹਾਂਜੀ।
ਹਲ ਸਿੱਟਿਆ ਤੇ ਇੱਕ ਤੁਸੀਂ ਸਿੱਟਿਆ ਹੋਇਆ ਇਹਦੇ ਵਿੱਚ ਥੋੜਾ ਜਿਹਾ ਤਾਂਬਾ, ਤਾਂਬੇ ਦੀ ਤਾਰ ਪਾਤੀ, ਜਾਣੀ ਤਾਂਬਾ ਪਾਤਾ।
ਤਾਂਬੇ ਦੀ ਤਾਰ ਮੋਟੀ ਜੀ। ਹਾਂਜੀ ਹਾਂਜੀ ਹਾਂਜੀ
ਲੋਹੇ ਤੇ ਤਾਂਬੇ ਦੇ ਨਾਲ ਜਿਹੜੀ ਲੱਸੀ ਆ, ਉਹਦਾ ਰੰਗ ਹੁਣ ਕਾਲਾ ਹੋ ਚੁੱਕਾ।
ਹਾਂਜੀ ਹਾਂਜੀ।
ਇਹ ਵੀ ਇੱਕ ਖਾਦ ਬਣ ਚੁੱਕੀ ਆ, ਤੁਸੀਂ ਸਪਰੇਅ ਕਰ ਸਕਦੇ ਇਹਨਾਂ ਦੀ।
ਉੱਲੀ ਨਾਸ਼ਕ ਆ ਜੀ, ਉੱਲੀ ਤੋਂ ਵੀ ਇਹ ਬਚਾਉ ਬਚਾਉਂਦੀ ਹੈ ਜੀ, ਆਪਾਂ ਇਹਦੀ ਵਰਤੋਂ ਕਰਦੇ ਹਾਂ ਜੀ ਨਾ।
ਅੱਛਾ ਜੀ, ਇਹ
ਹਾਂਜੀ, ਇਹ 'ਚ ਵੀ ਸਾਰੇ ਤੱਤ ਪੂਰੇ, ਲੱਸੀ ਦੇ ਵਿੱਚ ਸਾਰੇ ਤੱਤ ਹੈ ਜੀ।
ਤੋਂ ਆਪਾਂ ਬੂਟਿਆਂ ਦੇ ਉੱਤੇ, ਫਸਲਾਂ ਤੇ ਇਹਨੂੰ ਕਰ ਸਕਦੇ ਹਾਂ।
ਜਿੱਦਾਂ ਆਪਾਂ ਦੋ ਕੁ ਸਪਰੇਆਂ ਕਰ ਦਿੰਦੇ ਹਾਂ ਹਫ਼ਤੇ ਹਫ਼ਤੇ ਬਾਅਦ, ਤਾਂ ਇਹਦਾ ਰਿਜ਼ਲਟ ਹੀ ਵੱਖਰਾ ਜੀ।
ਹੂੰ ਹੂੰ
ਕੋਈ ਚੀਜ਼ ਨਹੀਂ ਤੁਰਦੀ ਜਾਂ ਕਿਸ ਤਰ੍ਹਾਂ ਜੀ ਨਾ, ਇਹਦਾ ਦੋ ਸਪਰੇਆਂ ਆਪਾਂ ਕਰ ਦੋ ਹਫ਼ਤੇ ਹਫ਼ਤੇ ਬਾਅਦ ਜੀ, ਤੇ ਪਤਾ ਲੱਗ ਜਾਣਾ ਵੀ ਚੀਜ਼ ਤੇ ਕੀ ਚੀਜ਼ ਹੈ ਜੀ।
ਹੂੰ ਹੂੰ ਜੀ।
ਹਾਂਜੀ
ਇਹ ਜਾਣੀ ਕਿ ਇੰਨਾ ਰਿਜ਼ਲਟ ਦੇਣ ਦੀ ਆ।
ਹਾਂ, ਬਹੁਤ ਬਹੁਤ ਵਧੀਆ ਰਿਜ਼ਲਟ ਇਹਦਾ ਜੀ।
ਇੱਕ ਮੈਂ ਦੱਸ ਦਵਾਂ, ਕਈ ਵਾਰੀ ਕਣਕਾਂ ਹੁਣ ਤੁਸੀਂ ਅੱਗੇ ਜਾ ਕੇ ਬੀਜਣੀਆਂ ਆ, ਆ ਤੁਹਾਨੂੰ ਸਪਰੇਅ ਕਿਸੇ ਦਿਨ ਅਸੀਂ ਦਿਖਾ ਲਾਂਗੇ ਇਹ ਕਿੱਦਾਂ ਤਿਆਰ ਹੁੰਦੀ ਆ ਤੇ ਉਹ ਕਿੱਦਾਂ ਕਰਨੀ ਆ। ਦੋਸਤੋ, ਜਿੱਥੋਂ ਕਿਤੇ ਨਾ ਮਾੜੀ ਜਿਹੀ ਪੀਲੀ ਪੈਂਦੀ ਤੁਹਾਨੂੰ ਕਣਕ ਦਿਸੇ, ਉਹਦੇ ਤੇ ਇਹਨਾਂ ਚੀਜ਼ਾਂ ਦੀ ਸਪਰੇਅ ਕਰ ਦਿਓ, ਉੱਥੋਂ ਸਾਰੇ ਮਤਲਬ ਤੁਹਾਨੂੰ ਕਣਕ ਦਾ ਰੰਗ ਮੁੜਦਾ ਦਿਸ ਪਊਗਾ। ਕਿਉਂ ਜੀ?
ਹਾਂਜੀ ਹਾਂਜੀ, ਬਿਲਕੁਲ ਜੀ।
ਹਨਾ ਬਾ ਇੰਨੀ ਤਾਕਤਵਰ ਚੀਜ਼ ਕੁਦਰਤ ਨੇ ਦਿੱਤੀ ਹੋਈ ਆਪਾਂ ਨੂੰ।
ਹਾਂਜੀ।
ਗੱਲ।